ਜੈ ਸਾਈਆਂ ਦੀ ਜੀ ਸਾਰਿਆਂ ਨੂੰ। Sai Ji Di Beti channel ਦੇ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਹੈ। ਮੈਂ ਰਿਤੂ ਕਾਦਰੀ, Sai Ji Di Beti, ਤੁਹਾਡੇ ਨਾਲ ਇੱਕ ਕਿੱਸਾ ਸਾਂਝਾ ਕਰਨਾ ਸੀ ਜੀ। ਮੈਂ ਆਪਣਾ ਕਿੱਸਾ ਤੁਹਾਡੇ ਨਾਲ ਸਾਂਝਾ ਅੱਜ ਕਰਨਾ ਚਾਹੁੰਦੀ ਹਾਂ, ਜੋ ਕਿ ਸਾਡੇ ਨਾਲ ਹੋਇਆ, ਮੇਰੇ ਨਾਲ ਹੋਇਆ। ਦੇਖੋ, ਆਪਾਂ ਸਾਰੇ ਨਕੋਦਰ ਜਾਂਦੇ ਹਾਂ, ਹੈ ਨਾ, ਔਰ ਸਾਈਂ ਜੀ ਦੀ ਕਿੰਨੀ ਕੁ ਵੱਡੀ ਪਹੁੰਚ ਹੈ, ਕਿੰਨਾ ਵੱਡਾ ਰੁਤਬਾ ਹੈ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ। ਇੱਕ ਉਹਨਾਂ ਦਾ ਨਾਮ ਹੀ ਬਹੁਤ ਵੱਡੀ ਗੱਲ ਹੈ। ਉਹਨਾਂ ਦਾ ਨਾਮ ਹੀ ਲੈ ਲਓ ਤਾਂ ਉਹਨਾਂ ਬਾਰੇ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਪੈਂਦੀ, ਇਹ ਸਾਰੇ ਆਪਾਂ ਜਾਣਦੇ ਹਾਂ ਜੀ। ਅੱਜ ਤੋਂ 2.5 ਕੁ ਸਾਲ, 3 ਕੁ ਸਾਲ ਪਹਿਲਾਂ ਮੈਂ ਅਤੇ ਮੇਰਾ ਬੇਟਾ ਨਕੋਦਰ ਦਰਬਾਰ ਗਏ ਸੀ ਅਤੇ ਉਸ ਤੋਂ ਬਾਅਦ ਜਿੱਦਾਂ ਆਪਾਂ ਨੋਰਮਲ ਸਲਾਮ ਕਰਕੇ ਘਰ ਆਉਂਦੇ ਹਾਂ, ਉੱਦਾਂ ਹੀ ਅਸੀਂ ਵੀ ਆਏ। ਆਪਣਾ ਜੋ ਵੀ ਆਪਾਂ ਬੈਗ, ਹੈਂਡ ਬੈਗ ਵਗੈਰਾ ਲੈ ਕੇ ਜਾਂਦੇ ਹਾਂ, ਉਹ ਸਾਰੇ ਆਪਾਂ ਘਰੇ ਲਿਆ ਕੇ ਉੱਦਾਂ ਹੀ ਰੱਖ ਦਿੰਦੇ ਹਾਂ, ਹੈ ਨਾ, ਵੀ ਜੋ ਵੀ ਉਹ 'ਚੋਂ ਸਮਾਨ ਜ਼ਰੂਰੀ ਹੁੰਦਾ ਉਹ ਕੱਢ ਲੈਂਦੇ ਹਾਂ, ਪ੍ਰਸ਼ਾਦ ਕੱਢ ਲੈਂਦੇ ਹਾਂ, ਜੋ ਵੀ ਆਪਾਂ ਨੂੰ ਉੱਥੋਂ ਮਿਲਿਆ ਹੁੰਦਾ ਉਹ ਆਪਾਂ ਕੱਢ ਕੇ ਰੱਖ ਲੈਂਦੇ ਹਾਂ, ਇਲਾਇਚੀਆਂ ਵਗੈਰਾ। ਇੱਦਾਂ ਹੀ ਮੈਂ ਵੀ ਕੀਤਾ, ਬੈਗ ਵੀ ਖਾਲੀ ਕੀਤਾ, ਉਹਦੇ ਵਿੱਚੋਂ ਸਾਰਾ ਕੁਛ ਕੱਢਿਆ ਵੀ, ਸਭ ਕੁਛ ਕੀਤਾ ਵੀ। ਉਹ ਬੈਗ ਮੈਂ ਘੱਟੋ ਘੱਟ 1.5-2 ਮਹੀਨੇ ਯੂਜ਼ ਵੀ ਕਰਦੀ ਰਹੀ। ਜੋਬ ਕਰਦੀ ਸੀ ਉਸ ਵਕਤ ਮੈਂ। ਰੋਜ਼ ਤੁਹਾਨੂੰ ਪਤਾ ਜੋਬ ਕਰਨ ਵਾਲੇ ਨੇ ਰੋਜ਼ ਆਪਣਾ ਬੈਗ ਦੇਖਣਾ, ਉਹਦੇ ਵਿੱਚੋਂ ਸਮਾਨ ਕੱਢਣਾ, ਚੈੱਕ ਕਰਨਾ, ਸਭ ਕੁਛ ਆਪਾਂ ਕਰਨਾ ਹੁੰਦਾ ਹੈ ਨਾ। ਅਤੇ ਤੁਸੀਂ ਇਹ ਦੇਖੋ ਕਿ ਸਾਈਂ ਜੀ ਦੀ ਕਿਰਪਾ ਇੰਨੀ ਵੱਡੀ ਹੋਈ ਸਾਡੇ 'ਤੇ ਕਿ ਮੈਂ ਹੈਰਾਨ ਹੋ ਗਈ ਔਰ ਮੇਰਾ ਬੇਟਾ ਇੱਕਦਮ ਹੈਰਾਨ ਹੋ ਗਿਆ ਜਦੋਂ ਉਹ ਚਮਤਕਾਰ ਸਾਡੇ ਨਾਲ ਹੋਇਆ। ਸਾਡਾ 2 ਕੁ ਮਹੀਨੇ ਬਾਅਦ ਫੇਰ ਦੁਬਾਰਾ ਜਾਣ ਨੂੰ ਨਕੋਦਰ ਸਲਾਮ ਕਰਨ ਨੂੰ ਦਿਲ ਕੀਤਾ, ਪਰ ਹੁਕਮ ਨਹੀਂ ਹੋਇਆ ਅਤੇ ਅਸੀਂ ਜਾ ਨਹੀਂ ਪਾਏ, ਕਿਉਂਕਿ ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਕਿ ਆਪਾਂ ਉਹਨਾਂ ਦੇ ਹੁਕਮ ਤੋਂ ਬਿਨਾਂ ਜਾ ਹੀ ਨਹੀਂ ਸਕਦੇ, ਨਕੋਦਰ ਪੈਰ ਰੱਖ ਹੀ ਨਹੀਂ ਸਕਦੇ। ਚਲੋ ਨਹੀਂ ਗਿਆ, ਜਾਇਆ ਗਿਆ, ਕੋਈ ਗੱਲ ਨਹੀਂ, ਸਰਕਾਰ ਦੀ ਮੌਜ ਹੈ। ਅਸੀਂ ਗਏ, ਆਪਣਾ ਕੀ ਨਾਮ, ਮਾਰਕੀਟ ਗਏ, ਘਰ ਗਏ, ਕੰਮ 'ਤੇ ਗਏ, ਸਾਰੇ ਕਿਤੇ ਮੈਂ ਜਾਂਦੀ ਰਹੀ ਉਹ ਬੈਗ ਲੈ ਕੇ, ਕਿਉਂਕਿ ਉਹ ਬੈਗ ਮੇਰਾ ਬਹੁਤ ਇਸਤੇਮਾਲ ਕਰਨ ਵਾਲਾ ਹੈਗਾ ਆ, ਹੁਣ ਵੀ ਮੇਰੇ ਕੋਲ ਹੈ। ਅਤੇ ਨਹੀਂ ਜਾਇਆ ਗਿਆ ਤਾਂ ਫਿਰ ਮੇਰਾ ਬੇਟਾ ਮੈਨੂੰ ਕਹਿਣ ਲੱਗਿਆ, ਕਹਿੰਦਾ ਵੀ ਮੰਮੀ ਕਿ ਮੇਰਾ ਨਾ ਨਕੋਦਰ ਦਾ ਪ੍ਰਸ਼ਾਦ ਖਾਣ ਨੂੰ ਜੀਅ ਕਰਦਾ। ਅਤੇ ਮੈਂ ਕਿਹਾ ਪੁੱਤ ਵੀ ਕੋਈ ਨਕੋਦਰ ਗਿਆ ਹੀ ਨਹੀਂ, ਹੈ ਨਾ, ਵੀ ਆਪਾਂ ਪ੍ਰਸ਼ਾਦ ਕਿਹਨੂੰ ਕਹੀਏ। ਅਤੇ ਕੋਈ ਗੱਲ ਨਹੀਂ, ਮੈਂ ਕਿਹਾ ਜਦੋਂ ਜਾਇਆ ਗਿਆ, ਸਰਕਾਰ ਦੀ ਮੌਜ ਹੋਈ, ਆਪਾਂ ਚਲੇ ਜਾਵਾਂਗੇ। ਅਤੇ ਤੁਸੀਂ ਇਹ ਦੇਖੋ ਕਿ ਉਹ ਉਸੇ ਦਿਨ ਮੈਂ ਆਪਣੀ ਸਿਸਟਰ ਦੇ ਘਰ ਗਈ ਸੀ, ਹਾਲਾਂਕਿ ਉਹਨਾਂ 'ਚੋਂ ਵੀ ਕੋਈ ਨਕੋਦਰ ਨਹੀਂ ਸੀ ਗਿਆ। ਸਿਸਟਰ ਦੇ ਘਰ ਗਈ ਹਾਂ, ਉੱਥੇ ਵੀ ਮੈਂ ਬੈਗ ਖੋਲ੍ਹਿਆ, ਉੱਥੇ ਵੀ ਬੈਗ ਵਿੱਚ ਸਮਾਨ ਰੱਖਿਆ, ਕੱਢਿਆ, ਸਭ ਕੁਛ ਕੀਤਾ। ਨਥਿੰਗ, ਬੈਗ ਵਿੱਚ ਕੁਛ ਵੀ ਨਹੀਂ ਸੀ ਐਸਾ।
ਜਦੋਂ ਅਸੀਂ ਉਹਨਾਂ ਦੇ ਘਰ ਤੋਂ ਵਾਪਸ ਆਏ, ਫਿਰ ਗੱਲਾਂ ਕਰਦੇ ਆ ਰਿਹਾ ਮੇਰਾ ਤੇ ਮੇਰਾ ਬੇਟਾ, ਫਿਰ ਕਹਿ ਰਿਹਾ, "ਮਾਂ, ਮੇਰਾ ਦਿਲ ਕਰਦਾ, ਮੇਰਾ ਦਿਲ ਕਰਦਾ ਬਰਫੀ ਖਾਣ ਨੂੰ, ਮੇਰਾ ਦਿਲ ਕਰਦਾ ਨਕੋਦਰ ਦਾ ਪ੍ਰਸ਼ਾਦ ਖਾਣ ਨੂੰ।" ਕਹਿੰਦੇ ਨੇ ਨਾ, ਬੱਚੇ ਰੱਬ ਦਾ ਰੂਪ ਹੁੰਦੇ ਨੇ ਔਰ ਸਾਈਂ ਜੀ, ਆਪਾਂ ਉਹਨਾਂ ਦਾ ਜਦ ਨਾਮ ਲੈਂਦੇ ਹਾਂ, ਉਹ ਜਦੇ ਹਾਜ਼ਰ ਹੋ ਜਾਂਦੇ ਨੇ। ਤੇ ਚਲੋ, ਮੈਂ ਫਿਰ ਉਹਨੂੰ ਹੈ ਨਾ ਵੀ ਘੁਮਾ ਫਿਰਾ ਕੇ ਕਹਿ ਤਾ, "ਕੋਈ ਨਾ, ਆਪਾਂ ਚੱਲਾਂਗੇ, ਆਪਾਂ ਚੱਲਾਂਗੇ, ਹੈ ਨਾ ਵੀ ਆਪਾਂ ਚੱਲਾਂਗੇ।" ਟਾਈਮ ਉਹਨੂੰ ਮੈਂ ਕਰਦੀ ਰਹੀ, ਕਿਉਂਕਿ ਮੈਨੂੰ ਪਤਾ ਸੀ ਉਹਨਾਂ ਦੇ ਹੁਕਮ ਤੋਂ ਇਲਾਵਾ ਬਿਨਾਂ ਆਪਾਂ ਜਾ ਨਹੀਂ ਸਕਦੇ। ਚਲੋ, ਉਹ ਜਦੋਂ ਅਸੀਂ ਆਪਣੇ ਸਿਸਟਰ ਦੇ ਘਰੋਂ ਆਏ ਔਰ ਮੈਂ ਆਪਣਾ ਬੈਗ ਖੋਲ੍ਹਿਆ, ਤੁਸੀਂ ਯਕੀਨ ਕਰੋਗੇ, ਉਹ ਕਰਨਗੇ ਯਕੀਨ ਕਿ ਜਿਨ੍ਹਾਂ ਨਾਲ ਇਹ ਸਾਈਂ ਜੀ ਨੇ ਚਮਤਕਾਰ ਕੀਤੇ ਨੇ। ਜਿਨ੍ਹਾਂ ਨਾਲ ਨਹੀਂ ਹੋਇਆ, ਆਪਾਂ ਉਹਨਾਂ ਦਾ ਕਹਿ ਨਹੀਂ ਸਕਦੇ। ਕਹਿੰਦੇ ਹੁੰਦੇ ਨੇ, "ਜਿਸ ਤਨ ਲਾਗੇ ਸੋ ਤਨ ਜਾਣੇ।" ਜਿਹਨੇ ਦੇਖਿਆ, ਜਿਹਦੇ ਨਾਲ ਇਹ ਹੋਇਆ, ਉਹਨੂੰ ਸਭ ਸਮਝ ਆਉਂਦੀ ਆ, ਉਹ ਫਟ ਸਮਝ ਜਾਂਦਾ। ਹਾਂਜੀ, ਚਲੋ, ਮੈਂ ਬੈਗ ਖੋਲ੍ਹਿਆ, ਉਹਦੇ ਵਿੱਚੋਂ ਆਪਣਾ ਸਮਾਨ ਕੱਢਿਆ। ਤੁਸੀਂ ਯਕੀਨ ਨਹੀਂ ਕਰੋਗੇ, ਉਸ ਬੈਗ ਦੇ ਵਿੱਚ ਇੱਕ ਬਲੈਕ ਕਲਰ ਦੀ ਪੋਲੀਥੀਨ, ਉਹਦੇ ਵਿੱਚ ਇੱਕ ਖਾਕੀ ਰੰਗ ਦਾ ਲਿਫਾਫਾ, ਜਿਹੜੇ ਵਿੱਚ ਆਪਾਂ ਉੱਥੇ ਆਪਾਂ ਨੂੰ ਪ੍ਰਸ਼ਾਦ ਮਿਲਦਾ ਔਰ ਆਪਾਂ ਸਾਈਡ 'ਤੇ ਪਏ ਹੁੰਦੇ ਨੇ ਨਾ, ਆਪਾਂ ਉਹਦੇ ਵਿੱਚ ਬਰਫੀ ਪਾਉਂਦੇ ਹਾਂ ਉਹ, ਔਰ ਉਹਦੇ ਵਿੱਚ ਦੋ ਪੀਸ ਬਰਫੀ ਦੇ। ਸੁਭਾਨ ਅੱਲਾ, ਦੋ ਪੀਸ ਬਰਫੀ ਦੇ ਨਕੋਦਰ ਦੇ ਪ੍ਰਸ਼ਾਦ ਦੇ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਉਸ ਵਕਤ ਮੇਰੀ ਸਿਚੁਏਸ਼ਨ ਕੀ ਸੀ। ਮੈਂ ਔਰ ਮੇਰਾ ਬੇਟਾ ਇੱਕ ਦੂਜੇ ਦੇ ਮੂੰਹ ਵੱਲ ਇੱਦਾਂ ਦੇਖ ਰਹੇ ਸੀ ਕਿ ਇਹ ਕੀ ਹੋ ਗਿਆ। ਔਰ ਤੁਸੀਂ ਮੰਨੋਗੇ ਨਹੀਂ, ਐਸੇ ਮੌਸਮ ਦੇ ਵਿੱਚ ਮਤਲਬ ਇਹ ਗੱਲ ਹੋਈ ਸੀ, ਗਰਮੀ ਬਹੁਤ ਸੀਗੀ, ਜੂਨ ਜੁਲਾਈ ਦਾ ਮਹੀਨਾ ਸੀ। ਤੁਹਾਨੂੰ ਪਤਾ 1.5-2 ਮਹੀਨੇ ਬਾਅਦ, ਤਕਰੀਬਨ 2 ਕੁ ਮਹੀਨੇ ਤੱਕ ਕੋਈ ਵੀ ਚੀਜ਼ ਇੱਦਾਂ ਬੰਦ ਰਵੇ, ਹਫ਼ਤਾ ਵੀ ਨਹੀਂ ਟਿਕਦੀ, ਖਰਾਬ ਹੋ ਜਾਂਦੀ ਆ, ਚਾਹੇ ਕਿੰਨੀ ਵੀ ਵਧੀਆ ਫਰੈਸ਼ ਮਿਠਾਈ ਹੋਵੇ, ਕੁਛ ਵੀ ਹੋਵੇ। ਤੁਸੀਂ ਮੰਨੋਗੇ ਨਹੀਂ, ਮੈਂ ਬੈਗ ਖੋਲ੍ਹਿਆ, ਮੈਂ ਕਿਹਾ, "ਆਹ ਕੀ ਆ?" ਜਦ ਮੈਂ ਬੈਗ ਖੋਲ੍ਹਿਆ, ਉਹਦੇ ਵਿੱਚ ਪੋਲੀਥੀਨ, ਪੋਲੀਥੀਨ ਵਿੱਚ ਖਾਕੀ ਲਿਫਾਫਾ, ਉਹਦੇ ਵਿੱਚ ਘਿਓ ਲੱਗਿਆ ਹੋਇਆ ਨਾ ਸਾਰਾ ਪ੍ਰਸ਼ਾਦ ਦਾ। ਜਦ ਮੈਂ ਪ੍ਰਸ਼ਾਦ ਵਾਲਾ ਲਿਫਾਫਾ ਖੋਲ੍ਹਿਆ, ਉਹਦੇ ਵਿੱਚ ਦੋ ਪੀਸ ਬਰਫੀ ਦੇ। ਓਹੋ, ਕਮਾਲ ਕਰਤੀ ਆ ਮੇਰੇ ਸਰਕਾਰ, ਕਮਾਲ ਕਰਤੀ। ਤੁਸੀਂ ਕਿੰਨਾ ਧਿਆਨ ਰੱਖਦੇ ਆਪਣੇ ਬੱਚਿਆਂ ਦਾ। ਮੇਰੇ ਬੇਟੇ ਦੀ ਇੰਨੀ ਇੱਛਾ ਸੀ ਪ੍ਰਸ਼ਾਦ ਖਾਣ ਦੀ, ਉਹ ਦੇਖੋ, ਬਿਨਾਂ ਗਏ, ਬਿਨਾਂ ਕੋਈ ਗਿਆ, ਕਿਸੇ ਨੇ ਪ੍ਰਸ਼ਾਦ ਵੀ ਨਹੀਂ ਦਿੱਤਾ, ਸਾਨੂੰ ਦੋ ਪੀਸ ਪ੍ਰਸ਼ਾਦ ਦੇ ਮਿਲ ਗਏ। ਅਸੀਂ ਉਹ ਮੱਥਾ ਟੇਕਿਆ, ਸਰਕਾਰ ਦਾ ਸ਼ੁਕਰ ਅਦਾ ਕੀਤਾ। ਸਾਡੇ ਜੋ ਘਰ ਮੂਹਰੇ ਦਰਬਾਰ ਹੈ, ਘਰ 'ਚ ਬਣਾਇਆ ਹੋਇਆ, ਉੱਥੇ ਅਸੀਂ ਮੱਥਾ ਟੇਕਿਆ, ਸਰਕਾਰ ਦਾ ਸ਼ੁਕਰ ਅਦਾ ਕੀਤਾ ਔਰ ਪ੍ਰਸ਼ਾਦ ਖਾਧਾ। ਸੋ ਸੰਗਤ ਜੀ, ਆਪਾਂ ਜਿਹਨੂੰ ਵੀ ਮੰਨਦੇ ਹਾਂ, ਹੈ ਨਾ, ਉਹਨੂੰ ਆਪਾਂ ਜਦ ਸੱਚੇ ਦਿਲੋਂ ਪਿਆਰ ਕਰਦੇ ਹਾਂ, ਸੱਚੇ ਦਿਲੋਂ ਉਹਨੂੰ ਯਾਦ ਕਰਦੇ ਹਾਂ, ਉਸੇ ਵਕਤ ਉੱਥੇ ਹਾਜ਼ਰ ਹੁੰਦਾ ਹੈ। ਇਹ ਸਾਡੇ ਨਾਲ ਹੋਇਆ, ਇਹ ਮੇਰੇ ਨਾਲ ਹੁੰਦਾ, ਹੁਣ ਵੀ ਹੁੰਦਾ। ਸਰਕਾਰ ਨੂੰ, ਸਾਈਂ ਜੀ ਨੂੰ ਜਿੱਥੇ ਮਰਜ਼ੀ ਯਾਦ ਕਰ ਲਓ, ਉਹ ਉੱਥੇ ਤੁਹਾਨੂੰ ਹਾਜ਼ਰ ਹੋ ਜਾਂਦੇ ਨੇ। ਇਸ ਲਈ ਜਿਹਨੂੰ ਵੀ ਇਹ ਕਿੱਸਾ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੈ ਸਾਈਆਂ ਦੀ।